ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ ਜੀ। ਸੋ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਆਪਾਂ ਫੇਰ ਪੰਜ ਗਾਵਾਂ ਦੀ ਵੀਡੀਓ ਸਾਂਝੀ ਕਰਨੀ ਹੈ, ਜਿਨ੍ਹਾਂ ਦੇ ਵਿੱਚੋਂ ਇੱਕ ਐੱਚ ਐੱਫ ਨਸਲ ਦੀ ਬਿਲਕੁਲ ਤਾਜੀ ਸੂਈ ਸਵਾਈ, ਜਿਹਦੇ ਮਗਰ ਵੱਛੀ ਹੈ। ਤੇ ਇਹਦੇ ਨਾਲ ਜਿਵੇਂ ਆਹ ਗਾਂ ਦੇਖ ਸਕਦੇ ਹੋ, ਆਇਰਸ਼ਾਇਰ ਜਰਸੀ, ਤੁਸੀਂ ਕਿਸੇ ਵੀ ਤਰ੍ਹਾਂ ਇਹ ਗਾਂ ਨੂੰ ਮੰਨ ਸਕਦੇ ਹੋ। ਬਹੁਤ ਚੰਗੇ ਥਣ ਲੇਵੇ ਦੀ ਹੈ, ਚੰਗੇ ਪ੍ਰਿੰਟ ਦੇ ਵਿੱਚ ਆ ਗਈ, ਗੱਭਣਾ। ਤੇ ਤਿੰਨ ਗਾਵਾਂ ਇਹਦੇ ਨਾਲ ਜਿਹੜੀਆਂ ਆਹ ਖੜੀਆਂ ਨੇ, ਬਹੁਤ ਚੰਗੇ ਥਣ ਲੇਵੇ ਵਾਲੀਆਂ। ਜਿਵੇਂ ਆਹ ਪਲੂਣ ਵੱਛੀ ਹੈਗੀ ਨਾ, ਬਹੁਤ ਸੋਹਣਾ ਥਣ ਲੇਵਾ, ਅਡਰ ਕੁਆਲਿਟੀ ਚੰਗੀ ਆ। ਜਿਵੇਂ ਇੱਕ ਆਹ ਵੈੜ ਆ ਗਈ ਤੇ ਇੱਕ ਹੈਗੀ ਲਾਸਟ ਦੇ ਉੱਪਰ। ਟੋਟਲ ਪੰਜ ਨਗ ਨੇ, ਜਿਨ੍ਹਾਂ ਦੇ ਚਾਰ ਗਾਵਾਂ ਜਿਹਨਾਂ ਗੱਭਣ ਨੇਗੀਆਂ ਤੇ ਬਾਕੀ ਇੱਕ ਗਾਂ ਬਿਲਕੁਲ ਤਾਜੀ ਸੂਈ ਸਵਾਈ, ਮਗਰ ਵੱਛੀ ਹੈ। ਸੋ ਸਾਰੀ ਡਿਟੇਲ ਆ ਬਾਈ ਨਾਲ ਆਪਾਂ ਗੱਲਬਾਤ ਕਰਾਵਾਂਗੇ। ਤੇ ਉਸ ਤੋਂ ਪਹਿਲਾਂ ਜੇਕਰ ਚੈਨਲ ਤੇ ਪਹਿਲੀ ਵਾਰ, ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਦਾ ਬਟਨ ਦਬਾ ਲਿਓ ਤੇ ਵੀਡੀਓ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰ ਦਿਓ। ਲਾਸਟ ਤੱਕ ਵੀਡੀਓ ਜਰੂਰ ਦੇਖਿਓ। ਕਿਸੇ ਭਰਾ ਨੇ ਕੋਈ ਮੈਥੋਂ ਇਹੀ ਵੀਡੀਓ ਬਣਾਉਣੀ ਤਾਂ ਮੇਰਾ ਨੰਬਰ ਨੋਟ ਕਰ ਲਿਓ ਜੀ, ਤਿਰਾਸੀ ਛੇ ਸੌ ਚਾਰ ਬਾਹਠ ਪੰਜ ਸੌ ਇੱਕ, ਤਿਰਾਸੀ ਛੇ ਸੌ ਚਾਰ ਬਾਹਠ ਪੰਜ ਸੌ ਇੱਕ। ਸੋ ਲਾਸਟ ਤੱਕ ਜੁੜੇ ਰਹੋ, ਕਰਾਉਣੇ ਆਪਾਂ ਬਾਈ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਨਾਮ ਤੇ ਐਡਰੈਸ ਬੋਲੋ ਜੀ ਆਪਣਾ।
ਨਾਮ ਬੱਗਾ ਸਿੰਘ ਜੀ, ਪਿੰਡ ਛੰਨਾ ਗੁਲਾਬ ਸਿੰਘ ਵਾਲਾ ਜੀ, ਜ਼ਿਲ੍ਹਾ ਬਰਨਾਲਾ ਜੀ, ਤਹਿਸੀਲ ਤਪਾ ਜੀ।
ਜੀ। ਠੀਕ ਹੈ ਜੀ। ਤੇ ਨੇੜੇ ਭਦੌੜ ਸ਼ਹਿਰ ਆ ਗਿਆ।
ਨੇੜੇ ਭਦੌੜ ਜੀ, ਇਧਰ ਭਾਈ ਰੂਪਾ, ਭਾਈ ਰੂਪੇ ਵਾਲੀ ਸੜਕ ਤੇ ਘਰ ਆਪਣਾ ਖੇਤ ਦੇ ਵਿੱਚ।
ਠੀਕ ਹੈ। ਤੇ ਮੋਬਾਈਲ ਨੰਬਰ ਬਾਈ ਆਪਣਾ?
ਚੁਰਾਨਵੇਂ ਛੇ ਸੌ ਚਾਲੀ ਜੀ, ਚੁਰੰਜਾ ਇੱਕ ਸੌ ਅਠਾਨਵੇਂ।
ਹਾਂਜੀ, ਠੀਕ ਹੈ, ਚੁਰਾਨਵੇਂ ਛੇ ਸੌ ਚਾਲੀ ਚੁਰੰਜਾ ਇੱਕ ਸੌ ਅਠਾਨਵੇਂ।
ਹਾਂਜੀ
ਠੀਕ ਹੈ, ਬਾਈ ਦਾ ਨੰਬਰ ਆ। ਬਾਈ, ਜਿਵੇਂ ਪੰਜ ਗਾਵਾਂ ਦਿਖਾਤੀਆਂ, ਪਹਿਲੇ ਨੰਬਰ ਵਾਲੀ ਗਾਂ ਸੂਈ ਸਵਾਈ ਹੈ ਬਿਲਕੁਲ?
ਹਾਂਜੀ, ਰਾਤ ਸੂਈ ਹੈ ਜੀ, ਬਾਰਾਂ ਇੱਕ ਵਜੇ ਜੀ।
ਠੀਕ ਹੈ ਜੀ। ਠੀਕ ਹੈ ਜੀ।
ਜੇਰ ਆ ਪਈ ਹੈ ਜੀ।
ਜੇਰ ਪੈ ਚੁੱਕੇ, ਦੇਖ ਸਕਦੇ ਹੋ ਬੱਠਲ ਦੇ ਵਿੱਚ ਜੇਰ ਪਈ ਹੋਈ ਹੈ।
ਹਾਂਜੀ, ਇਹ ਤੜਕੇ ਤੜਕੇ ਦਾ ਬੌਲਾ ਕੱਢਿਆ ਜੀ ਚਾਰ ਪੰਜ ਕਿਲੋ ਆਪਾਂ।
ਬੱਚਾ ਬੱਚੀ ਹੈ?
ਹਾਂਜੀ, ਬੱਸੀ ਨੂੰ ਚੰਗਾ ਕੇ।
ਠੀਕ ਹੈ, ਠੀਕ ਹੈ। ਠੰਡੀ ਸੀਲ ਆ ਪੂਰੀ?
ਹਾਂਜੀ, ਸੀਲ ਸੂਆ ਦੂਜਾ ਸੂਏ ਜੀ।
ਕਿਹੜਾ ਸੂਆ ਸੂਈ ਬਾਈ? ਸੂਆ ਦੂਜਾ ਸੂਆ। ਮੂੰਹ ਦਾ ਬਾਈ ਸਮਾਰ ਕੇ।
ਹਾਂਜੀ, ਆ ਫੇਸ ਫੂਸ ਦੇਖੋ ਜੀ ਵੈੜ ਦਾ।
ਫੇਸ ਕੁਆਲਿਟੀ ਚੈੱਕ ਕਰ ਲਓ ਜੀ। ਦੇਖੋ ਜੀ, ਦੂਜਾ ਸੂਆ ਓਰੀਜਨਲ ਹੈ, ਕੋਈ ਇਹ ਨਹੀਂ ਵੱਡੀ ਗਾਂ ਨੂੰ ਦੂਜਾ ਸੂਆ ਕਹਤਾ। ਤੇ ਬਾਕੀ ਥਣ ਤੋਂ ਚੈੱਕ ਕਰੋ ਇੱਥੋਂ, ਥਣ ਤੋਂ ਬਹੁਤ ਸੋਹਣੇ ਹੈਗੇ। ਬਾਈ, ਕਿੰਨੇ ਕੁ ਦੁੱਧ ਵਾਲੀ ਗਾਂ ਕੀ ਦੱਸਿਆ ਹੋਊ?
ਦੁੱਧ ਜੀ ਮਾਲਕਾਂ ਨੇ ਇਹਦਾ ਬਾਈ ਤੇਈ ਕਿਲੋ ਪਿਛਲੇ ਸੂਏ ਦਾ ਚੋਇਆ ਵਾ ਦੱਸਿਆ।
ਠੀਕ ਹੈ ਜੀ।
ਐਤਕੀਂ ਪੱਚੀ ਦੀ ਉਮੀਦ ਰੱਖੀ ਆ ਵੀ ਪੱਚੀ ਦੇ ਆਸੇ-ਪਾਸੇ ਦੁੱਧ ਕੱਢੂਗੀ।
ਠੀਕ ਹੈ ਜੀ। ਲੈ ਬਾਈ ਤੋਰ ਦਿਓ, ਤੋਰ ਕੇ ਤੁਹਾਨੂੰ ਦਿਖਾ ਦਿੰਦੇ ਹੈਗੇ। ਥਣ ਪ੍ਰਿੰਟ ਚੰਗਾ ਵੈੜ ਦਾ, ਕੱਦ ਕਾਠ ਵੀ ਚੰਗਾ ਗਾ। ਠੀਕ ਹੈ, ਲਓ ਦੇਖੋ ਜੀ, ਨੇੜੇ ਆਓ, ਕਿਸੇ ਨੂੰ ਦਿਖਾਉਣਾ ਅਡਰ ਦੀ ਕੁਆਲਿਟੀ। ਬਸ ਠੀਕ ਆ, ਮੋੜ ਲਿਆ ਬਾਈ ਇੱਥੋਂ। ਇੱਧਰ ਬਾਹਰ ਹੀ ਬੰਨਣਗੇ। ਮੋੜ ਲਿਆ, ਮੋੜ ਲਿਆ ਇੱਥੋਂ। ਆ ਦੇਖੋ ਜੀ, ਫੇਸ ਕੁਆਲਿਟੀ ਚੈੱਕ ਕਰ ਲਓ। ਕੱਦ ਕਾਠ ਚੰਗਾ, ਵਜਨ ਜ਼ਰੂਰ ਥੋੜਾ ਜਿਹਾ ਹਲਕਾ ਹੈ। ਬਾਕੀ ਹਲਕੇ ਪਿੰਡ ਵਾਲਾ ਹੀ ਪਸ਼ੂ ਜਿਹੜਾ ਦੁੱਧ ਕੱਢਦਾ, ਜ਼ਿਆਦਾ ਚੰਮ ਵਾਲਾ ਪਸ਼ੂ ਦੁੱਧ ਨਹੀਂ ਕੱਢਦਾ ਹੁੰਦਾਗਾ। ਇਹ ਤੁਹਾਨੂੰ ਵੀ ਸਾਰੇ ਭਰਾਵਾਂ ਨੂੰ ਸਮਝ ਹੋਊਗੀ। ਇਹ ਦਿਖਾ ਦਿੰਦੇ ਆ ਬਾਈ। ਫਿਰ ਇਹਦਾ ਮੁੱਲ ਕਿੰਨਾ ਕੁ ਕਰਾਂਗੇ ਭਾਈ?
ਮੁੱਲ ਫੋਨ ਤੇ ਹੋਊ ਜੀ, ਹੋਊ ਜਾਇਜ਼।
ਜਾਇਜ਼ ਜਾਊਗਾ?
ਹਾਂਜੀ ਹਾਂ।
ਠੀਕ ਹੈ, ਠੀਕ ਆ। ਜਿਵੇਂ ਛੋਟੀ ਇੱਕ ਬੱਚੀ ਆ ਨੌਕ ਜਿੰਨੀ, ਇਹ ਚੱਲਦੀ ਤਾਂ ਨਹੀਂ?
ਨਹੀਂ ਨਹੀਂ ਨਹੀਂ, ਬਾਸ ਪੂਰਾ ਵੀ ਨਹੀਂ।
ਠੀਕ ਹੈ, ਠੀਕ ਆ। ਤੇ ਆਹ ਦੇਖ ਸਕਦੇ ਮਗਰ ਵੱਛੀ ਆ, ਹਜੇ ਵੱਛੀ ਦਾ ਨਾੜੂਆ ਬਿਲਕੁਲ ਨਾਲ, ਵੱਛੀ ਤੋਂ ਖੜਿਆ ਵੀ ਨਹੀਂ ਜਾਂਦਾਗਾ। ਇਹ ਨਹੀਂ ਪੁਰਾਣੀ ਹੈਗੀ, ਬਿਲਕੁਲ ਤਾਜੀ ਸੂਈ ਸਵਾਈ ਆ। ਅੱਗੇ ਵੀਰੇ ਦੋ ਨੰਬਰ ਤੇ ਵੈੜ ਆ ਗਈ, ਜਿਵੇਂ ਇਹ ਆਇਰਸ਼ਾਇਰ ਚ ਪਏਗੀ ਜਾਂ?
ਐਰ ਸਹਿਰ ਆਈ ਇਹ।
ਠੀਕ ਆ। ਥਾਂ ਤੁਹਾਨੂੰ ਬਹੁਤ ਚੰਗਾ ਲੱਗਿਆ ਨਾ ਵੈੜ ਦੇ।
ਹਾਂਜੀ ਹਾਂਜੀ।
ਇੱਥੋਂ ਦੇਖੋ ਜੀ, ਅੱਡਰ ਦੇਖੋ ਪਿੱਛੇ ਨੂੰ ਤੇ ਮੂਹਰ ਨੂੰ ਚਾਰੇ ਥਣ। ਇੱਕ ਤਾਂ ਆਮ ਤੌਰ ਤੇ ਹਰੇਕ ਬੰਦਾ ਕਹਿੰਦਾ ਵੀ ਪੀੜ੍ਹੀ ਪਾਵੇ, ਆਹ ਹੁੰਦਾ ਪੀੜ੍ਹੀ ਪਾਵੇ ਵਰਗੇ ਚਾਰੇ ਥਣ ਨਿਖੜਵੇਂ ਲੱਗੇ ਹੋਏ ਹੈਗੇ।
ਫੇਸ ਕੁਆਲਿਟੀ ਦਿਖਾਓ ਬਈ ਚੈੱਕ ਕਰਕੇ। ਕਿਹੜਾ ਸੂਆ ਸੂੰਦੀ ਆ ਬਾਈ?
ਸੂਆ ਦੂਜਾ ਸੂੰਦੀ ਹੈ ਜੀ ਵੈੜ।
ਸੂਆ ਦੂਜਾ ਸੂੰਦੀ ਆ, ਦੇਖ ਸਕਦੇ ਹੋ ਜੀ। ਤੇ ਸੂਣ ਦਾ ਕਿੰਨਾ ਟਾਈਮ ਬਾਕੀ ਪੈਗਾ?
ਸੂਣ ਦਾ ਜੀ ਹਜੇ ਚਾਰ ਤੋਂ ਪੰਜ ਦਿਨ ਲਊਗੀ ਵੈੜ।
ਚਾਰ ਤੋਂ ਪੰਜ ਦਿਨ ਸੂਣ ਦੇ ਬਾਕੀ ਪੈ ਗਏ। ਦੁੱਧ ਬਾਈ ਕਿੰਨਾ ਕੁ ਪਾ ਦੂ ਲਗਭਗ ਜੀ?
ਹਾਂਜੀ। ਦੁੱਧ ਜੀ ਇਹ ਪੱਚੀ ਲੀਟਰ ਦੇ ਆਸੇ-ਪਾਸੇ ਕੱਢੂ ਵੈੜ।
ਬਾਹਰ ਕੱਚੇ ਚ ਕੱਢ ਲਿਓ। ਪੱਚੀ ਲੀਟਰ ਦੇ।
ਹਾਂਜੀ।
ਠੀਕ ਆ। ਬਾਕੀ ਦੇਖੋ ਜੀ, ਤੁਹਾਡੀ ਸਾਂਭ ਸੰਭਾਲ ਤੁਹਾਡੀ ਸਮਝ ਹੈ। ਆਪਾਂ ਤੁਹਾਨੂੰ ਜਿੰਨੀ ਚੀਜ਼ ਗਾਂ ਦੇ ਵਿੱਚ ਹੈਗੀ ਸਾਂਭ ਤੁਹਾਨੂੰ ਸਾਰੀ ਦਿਖਾਉਣ ਦੀ ਆਪਾਂ ਕੋਸ਼ਿਸ਼ ਕਰਾਂਗੇ। ਕੱਦ ਕਾਠ ਪੰਜਾਬ ਵਾਲੀ ਜਰਸੀ ਥੋੜਾ ਉੱਚਾ ਗਾ ਤੇ ਐਚ ਐਫ ਨਾਲ ਥੋੜਾ ਜਿਹਾ ਘੱਟ ਹੈਗਾ ਨਾ, ਉਸ ਹਿਸਾਬ ਨਾਲ ਮੋੜ ਲਿਓ ਬਸ ਬਈ, ਉਸ ਹਿਸਾਬ ਨਾਲ ਗਾਂ ਦੀ ਜੱਜਮੈਂਟ ਕਰ ਲਿਓ। ਬਾਕੀ ਜੇ ਤੁਸੀਂ ਆ ਕੇ ਦੇਖੋਗੇ, ਤੁਹਾਨੂੰ ਜਿੰਨੀ ਚੀਜ਼ ਵੀਡੀਓ ਵਿੱਚ ਨਜ਼ਰ ਆਈ ਉਨੀ ਤੁਹਾਨੂੰ ਮਿਲੂਗੀ, ਨਾ ਘੱਟ ਮਿਲੇ ਨਾ ਵੱਧ ਮਿਲੇ। ਨਹੀਂ ਹੈ ਵੀ ਛੋਟੀ ਨੂੰ ਵੱਡੀ ਦਿਖਾ ਦਾਂਗੇ। ਅਡਰ ਕੁਆਲਿਟੀ ਤੋਂ ਚੈੱਕ ਕਰ ਲਓ, ਦੇਖ ਸਕਦੇ ਹੋਗੇ। ਪਿੰਡ ਛੰਨਾ ਗੁਲਾਬ ਸਿੰਘ ਵਾਲੀ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲਾ, ਨੇੜੇ ਭਦੌੜ ਸ਼ਹਿਰ ਹੈ। ਅੱਗੇ ਹੈ।
ਸੀਲ ਠੰਡੀ ਆਈ, ਦੇਖੋ ਜਿਵੇਂ ਮਰਜ਼ੀ ਹੱਥ ਫੇਰੀ ਕਰੀ ਚੱਲੋ, ਐ ਭੂਰਾ ਵੀ ਨਹੀਂ ਬੈੜ।
ਹੂੰ
ਐ ਆ ਦੇਖੋ ਢਿੱਲਾਂ ਢੁੱਲਾਂ ਦੇਖੋ ਜੀ, ਐ ਪਿਆ ਜਮਾ ਕੱਪੜੇ ਵਰਗਾ ਲੇਵਾ ਬੈੜ ਦਾ।
ਹੂੰ ਜਿੱਦਣ ਨੂੰ ਸੂਣਾ ਉਹਦੇ ਵਧੀਆ ਤਿਆਰ ਹੋ ਜਾਂਦਾ ਬਈ, ਹਨਾ?
ਹਾਂਜੀ ਹਾਂਜੀ, ਹੋਰ ਹੀ ਕੁਛ ਬਣ ਕੇ ਸੋਣਾ ਹੀ ਬੈੜ ਨੇ।
ਹੂੰ ਹੂੰ ਸਹੀ ਗੱਲ ਆ। ਦੇਖੋ ਜੀ, ਪਿੱਛੋਂ ਗੈਪ ਦੇ ਲਓ ਥਣਾਂ ਦਾ। ਸਹੀ, ਠੀਕ ਹੈ, ਠੀਕ ਹੈ ਜੀ।
ਹਾਂਜੀ।
ਮੁੱਲ ਫਿਰ ਇਹਦਾ ਇਹ ਫੋਨ ਤੇ ਹੋਈ ਬਾਈ?
ਮੁੱਲ ਫੋਨ ਤੇ ਹੋਊ ਜੀ।
ਠੀਕ ਹੈ, ਠੀਕ ਹੈ ਜੀ। ਅੱਗੇ ਤਿੰਨ ਨੰਬਰ ਬਾਈ, ਨਾਲ ਦੀਆਂ ਖੋਲ ਲਓ ਵੀ, ਨਾਲ ਦੀਆਂ ਦੱਸੀ ਚਲੋ ਡਿਟੇਲ ਮੈਨੂੰ ਦੀ। ਕਿਹੜਾ ਸੂਆ ਸੂੰਦੀ ਬਾਈ?
ਇਹ ਪਹਿਲਾ ਪਹਿਲਾ ਸੂਆ ਸੂੰਦੀ ਹੈ ਡਾਕਟਰ ਸਾਹਿਬ।
ਪਲੂਣ ਸੂੰਦੀ ਆ।
ਹਾਂਜੀ, ਪਲੋਣ ਆ ਜੀ।
ਆ ਦੇਖੋ, ਇੱਥੋਂ ਪਹਿਲਾਂ ਥਣਾਂ ਦੀ ਕੁਆਲਿਟੀ ਕਰ ਲਓ ਚੈੱਕ ਇੱਥੋਂ। ਆ ਜੀ ਦੇਖੋ ਜੀ, ਠੀਕ ਹੈ ਜੀ। ਲੈ ਤੇ ਸੂਣ ਦਾ ਕਿੰਨਾ ਟਾਈਮ ਬਾਕੀ ਪਿਆ ਬਾਈ?
ਸੂਣ ਤੋਂ ਹੀ ਪੰਜ ਤੋਂ ਚਾਰ ਦਿਨ ਲਊਗੀ ਬੈੜ ਹਜੇ।
ਪੰਜ ਤੋਂ ਚਾਰ ਦਿਨ ਲਊਗੀ ਸੂਣ ਦੇ। ਕੱਦ ਕਾਠ ਠੀਕ ਆ, ਮੋੜ ਲਓ ਬਾਈ। ਕੱਦ ਕਾਠ ਬੈਠ ਦਾ ਚੰਗਾ, ਪ੍ਰਿੰਟ ਪ੍ਰਿੰਟ ਚੰਗਾ ਗਾ। ਦੇਖੋ ਜੀ, ਤੁਹਾਨੂੰ ਥਣਾਂ ਦੀ ਕੁਆਲਿਟੀ ਤੁਹਾਨੂੰ ਦਿਖਾ ਦਿੰਦੇ ਇੱਧਰਲੀ ਸਾਈਡ ਤੋਂ ਵੀ। ਤੁਹਾਨੂੰ ਪਹਿਲਾਂ ਇੱਕ ਵਹਿਣੀ ਸਾਈਡ ਦਿਖਾਈ ਆ, ਹੁਣ ਮਗਰੋਂ ਦੇਖ ਲਓ। ਦੁੱਧ ਦਾ ਫਿਰ ਐਸਟੀਮੇਟ ਹੀ ਆ ਨਾ ਆਪਣਾ ਵੀ, ਚੋਆ ਤਾਂ ਹੈ ਨਹੀਂ।
ਹਾਂਜੀ ਹਾਂਜੀ, ਦੁੱਧ ਪਾ ਦੂ ਬੈੜ ਜੀ ਚੌਵੀ ਪੱਚੀ ਕਿਲੋ ਪਾ ਦੂ, ਜਿਹੜੇ ਹਿਸਾਬ ਨਾਲ ਬੈੜ ਦੀ ਬਣਤਰ ਆ, ਲੇਵੇ ਲੂਵੇ ਦੀਆਂ ਢਿੱਲਾਂ ਆਈਆਂ ਸਾਰਾ ਬੈੜ ਦਾ ਐ ਦੇਖੋ ਜੀ, ਜਮਾ ਸੀਲ ਠੰਡੀ ਆ, ਜਮਾ ਐ ਨਹੀਂ ਕੋਈ ਵਾਸਤਾ ਵੀ ਨਹੀਂ ਹਜੇ ਐ ਪਿਆ।
ਠੀਕ ਹੈ। ਹੂੰ ਲਓ ਦੇਖੋ ਜੀ, ਢਿੱਲ ਢੁੱਲ ਜਿਵੇਂ ਪਹਿਲਾਂ ਨਾ ਪਲੂਣ ਆ ਗਈ।
ਹਾਂ, ਲੁੱਗ ਲੁੱਗ ਕਰਦਾ ਲੇਵਾ ਦੇਖੋ ਐ ਜਮਾ।
ਹੂੰ ਸਹੀ ਗੱਲ ਹੈ।
ਥਣ ਥੁਣ ਦੇਖੋ ਡਾਕਟਰ ਸਾਹਿਬ ਬੈੜ ਦਾ।
ਲਓ ਜੀ, ਲਓ ਜੀ ਦੇਖੋ, ਚੰਗਾ ਥਣ ਲੇਵਾ ਲੱਗਿਆ ਹੋਇਆ, ਚਾਰੇ ਥਣ ਨਿਖੜਵੇਂ ਲੱਗੇ ਹੋਏ ਨੇਗੇ।
ਹਾਂਜੀ ਹਾਂਜੀ ਹਾਂਜੀ।
ਠੀਕ ਆ ਜੀ। ਤੇ ਅੱਗੇ ਅੱਗੇ ਵੀਰੇ ਜਿਵੇਂ ਚਾਰ ਨੰਬਰ ਵੈੜ,
ਇਹ ਵੀ ਦੂਜਾ ਸੂਆ ਸੂੰਦੀ ਹੈ ਜੀ ਵੈੜ।
ਸੂਣ ਦਾ ਕਿੰਨਾ ਟਾਈਮ ਬਾਕੀ ਹੈਗਾ?
ਇਹਦੇ ਸੱਤ ਤੋਂ ਅੱਠ ਦਿਨ ਬਾਕੀ ਆ ਜੀ।
ਹਫ਼ਤਾ ਕੁ ਮੰਨ ਕੇ ਚੱਲੀ ਮੋਟੇ।
ਹਾਂਜੀ ਹਾਂਜੀ।
ਨਾੜਾਂ ਦੇਖੋ ਜੀ ਲੇਵੇ ਦੇ ਉੱਪਰ, ਥਣ ਚਾਰੇ ਨਿਖੜਵੇਂ ਲੱਗੇ ਹੋਏ ਹੈਗੇ। ਤੇ ਇੱਥੋਂ ਫੇਸ ਕੁਆਲਿਟੀ ਚੈੱਕ ਕਰ ਲਓ,
ਇਹ ਪੰਜਾਬ ਵਾਲੀ ਜਰਸੀ ਆ ਡਾਕਟਰ ਸਾਹਿਬ।
ਰੰਗ ਹੀ ਕਾਲਾ ਆ ਗਿਆ।
ਹਾਂਜੀ, ਰੰਗ ਹੀ ਕਾਲਾ ਜੀ ਇਹਦਾ।
ਠੀਕ ਹੈ ਜੀ।
ਹਾਂਜੀ।
ਲਓ ਦੇਖ ਸਕਦੇ ਹੋ, ਰੰਗ ਥੋੜਾ ਕਾਲਾ ਚਿੱਟਾ ਗਾ, ਪਰ ਜਿਹੜਾ ਸਰੀਰ ਦਾ ਅੰਗ ਹੈ, ਸਰੀਰ ਦੀ ਬਣਤਰ ਹੈ, ਉਹ ਤੁਹਾਨੂੰ ਵੀ ਨਜ਼ਰ ਆਉਂਦੀ ਹੋਊਗੀ ਜਰਸੀ ਦੇ ਵਿੱਚ ਜ਼ਿਆਦਾ ਪੈਂਦਾ ਹੈਗਾ। ਤੇ ਬਾਕੀ ਜਿਹੜੇ ਭਰਾ ਨੇ ਖਰੀਦਣੇ ਸਮਝ ਉਹਦੀ ਹੁੰਦੀ ਹੈ ਜੀ। ਚੈੱਕ ਕਰ ਲਓ ਜੀ। ਦੂਜਾ ਸੂਆ ਹੁੰਦੀ ਹੈ ਨਾ ਜੀ?
ਦੂਜਾ ਸੂਆ ਜੀ।
ਪਹਿਲੇ ਸੂਏ ਦੁੱਧ ਕਿੰਨਾ ਕੱਢਿਆ ਬਾਈ ਇਹਦਾ?
ਪਹਿਲੇ ਸੂਏ ਦਾ ਮਾਲਕਾਂ ਦੇ ਦੱਸਣ ਦੇ ਹਿਸਾਬ ਨਾਲ ਵੀਹ ਬਾਈ ਕਿਲੋ ਦੁੱਧ ਕੱਢਿਆ ਹੋਇਆ ਬੈੜ ਦਾ।
ਵੀਹ ਬਾਈ ਕਿਲੋ ਪਹਿਲੇ ਸੂਏ। ਠੀਕ ਆ ਬਈ, ਮੋੜ ਲਓ। ਤੇ ਇਸ ਵਾਰ ਫਿਰ ਤਾਂ ਵੱਧ ਦੀ ਉਮੀਦ ਆ ਬਾਈ।
ਐਸ ਐਸ ਵਾਰ ਵੀ ਪੱਚੀ ਦੀ ਉਮੀਦ ਆ ਬੈੜ ਦੀ, ਪੱਚੀ ਦੇ ਆਸੇ-ਪਾਸੇ ਦੁੱਧ ਕੱਢੂਗੀ।
ਇੱਧਰ ਤੋਂ ਬਹਿਣੀ ਸਾਈਡ ਤੋਂ ਨਾੜਾਂ ਦੇਖੋ ਜੀ, ਥਣਾਂ ਤੇ ਬਹੁਤ ਮੋਟੀਆਂ ਲੱਗੀਆਂ ਹੋਈਆਂ ਨੇਗੀਆਂ। ਕੱਦ ਕਾਠ ਦਰਮਿਆਨਾ ਗਾ, ਊਂ ਜਾਨ ਚ ਆ ਬੈੜ ਕੁੱਲ ਮਿਲਾ ਕੇ ਨਾ।
ਜਿੰਨਾ ਆਮ ਗਾਵਾਂ ਦਾ ਕੱਦ ਹੁੰਦਾ।
ਸੀਲ ਠੰਡੀ ਹੈ, ਜਿਵੇਂ ਮਰਜ਼ੀ ਹੱਥ ਫੇਰੀ ਕਰੀ ਚੱਲੋ, ਐ ਵਾਸਤਾ ਵੀ ਨਹੀਂ ਜਮਾ ਲਓ।
ਠੀਕ ਹੈ ਜੀ, ਠੀਕ ਹੈ, ਠੀਕ ਹੈ।
ਆ ਨਾੜਾਂ ਨੂੜਾਂ ਦਿਖਾ ਦਿਓ ਇੱਧਰਲੇ ਸਾਈਡ ਤੋਂ, ਦੇਖੋ ਐ ਆ ਬੈੜ ਗੁੰਦੀ ਪਈ ਆ ਡਾਕਟਰ ਸਾਹਿਬ ਜਮਾ।
ਹਾਂ ਹਾਂ ਜੀ। ਹੂੰ, ਬਹੁਤ ਜ਼ਿਆਦਾ ਨਾੜਾਂ ਦੇਖੋ ਜੀ, ਆਰਡਰ ਪੂਰਾ।
ਹਾਂਜੀ
ਹਜੇ ਮੈਂ ਕਹਿੰਦਾ ਜਿਹੜਾ ਦਿਨ ਪਿਆ ਉਸ ਦਿਨ ਤਿਆਰ ਦਾ ਬਹੁਤ ਚੰਗੀ ਹੋ ਜੂ ਨਾ, ਬਹੁਤ ਸੋਹਣਾ ਤਿਆਰ ਹੋ ਕੇ ਨਾ ਫੇਰ ਸੂਣਾ ਨਾ।
ਹਾਂ, ਬਹੁਤ ਜ਼ਿਆਦਾ ਤਿਆਰ ਹੋਣੀ ਹੈ ਜੀ। ਹਾਂਜੀ ਹਾਂਜੀ।
ਹੂੰ, ਦੁੱਧ ਵਧੀਆ ਕੱਢ ਦੂਗੀ। ਅੱਗੇ ਲਾਸਟ ਆ ਗਈ ਜੀ ਵੀਰੇ, ਇਹ ਕਿਹੜਾ ਸੂਸ ਹੁੰਦੀ ਆ?
ਇਹ ਵੀ ਦੂਜਾ ਸੂਏ ਇਹ ਸੂੰਦੀ ਹੈ ਬਾਈ ਡਾਕਟਰ ਸਾਹਿਬ।
ਠੀਕ ਆ, ਇੱਥੇ ਰੋਕ ਕੇ ਬੜਾ ਨਾੜ ਦਿਖਾ ਦੇ ਦੁੱਧ ਯਾਰ ਇਹਦੀ। ਦੁੱਧ ਦੀ ਨਾੜ ਬਹੁਤ ਮੋਟੀ ਹੈ ਨਾ। ਆ ਦੇਖੋ ਜੀ, ਜਿਹੜੀ ਮੋਟੀ ਨਾੜ ਤੇ ਬਾਕੀ ਥਣਾਂ ਦੇ ਉੱਪਰ ਜਿਹੜੇ ਬਰੀਕ ਨਾੜਾਂ ਨਾ, ਤੇ ਥਣ ਬਾਕੀ ਚਿੱਟੇ ਪਿਆਜੀ ਰੰਗ ਦੇ ਵਿੱਚ ਨੇਗੇ।
ਹਾਂਜੀ ਹਾਂਜੀ।
ਠੀਕ ਆ ਜੀ, ਲਓ ਤੋਰ ਲਈ। ਸੂੰਦਾ ਕਿੰਨਾ ਕੁ ਟਾਈਮ ਬਾਕੀ ਪਿਆ ਬਾਈ ਇਹਦਾ?
ਸੂਣ ਦਾ ਹਫ਼ਤਾ ਹੀ ਇਹ ਲੈ ਜੂ ਡਾਕਟਰ ਸਾਹਿਬ ਬੈੜ ਹਜੇ।
ਹਫ਼ਤਾ ਹੀ ਇਹ ਲੈ ਜੂਗੀ।
ਹਾਂਜੀ।
ਠੀਕ ਆ, ਠੀਕ ਆ, ਠੀਕ ਆ। ਲਓ ਜੀ, ਤੇ ਦੁੱਧ ਦਾ ਕਿੰਨਾ ਕੁ ਪਾਇਆ ਪਹਿਲੇ ਸੂਏ?
ਦੁੱਧ ਪਿਛਲੇ ਸੂਏ ਦਾ ਬੈੜ ਦਾ ਅਠਾਰਾਂ ਉੱਨੀ ਕਿਲੋ ਦੁੱਧ ਪਾਇਆ ਵਾ।
ਅਠਾਰਾਂ ਉੱਨੀ ਵੀ ਬਾਈ ਕਹਿੰਦਾ ਪਹਿਲੇ ਸੂਏ ਪਾਇਆ ਵਾਗਾ, ਤੇ ਬਾਕੀ ਦੂਜੇ ਸੂਏ ਹਜੇ ਹਫ਼ਤਾ ਦਸ ਦਿਨ ਲੈਂਦੀ ਹੈ ਸੂਣ ਦੇ। ਤੇ ਐਸ ਵਾਰ ਦੁੱਧ ਕਿੰਨਾ ਕੁ ਪਾ ਦੂ ਬਾਈ ਫਿਰ ਲਗਭਗ ਜੇ?
ਦੁੱਧ ਜੀ ਡਾਕਟਰ ਸਾਹਿਬ ਵੀਹ ਬਾਈ ਕਿਲੋ ਬੈੜ ਕੱਢ ਦੂਗੀ।
ਜਾਣੀ ਵੀਹ ਦਾ ਮੰਨ ਕੇ ਲਈ ਲੈ ਬੰਦਾ ਨਾ ਬਾਈ ਤੇਈ ਤਾਂ।
ਹਾਂ ਹਾਂ, ਕਹਿਣ ਨੂੰ ਤਾਂ ਚਾਹੇ ਵੱਧ ਕਹੀ ਚੱਲ।
ਲਓ ਜੀ, ਨਾੜਾਂ ਦੇਖੋ ਦੁੱਧ ਵਾਲੀਆਂ ਇੱਥੇ, ਇਹ ਇੱਥੋਂ ਨਿਗਾਹ ਮਾਰੋ, ਚਾਰੇ ਥਣ ਨਿਖੜਵੇਂ ਆ ਤੇ ਨਾੜ ਦੁੱਧ ਵਾਲੀ ਬਹੁਤ ਮੋਟੀ ਹੈ। ਕੱਦ ਕਾਠ ਤੁਹਾਨੂੰ ਮੈਂ ਪਿੱਛੇ ਕੋ ਦਿਖਾ ਦਿੰਦਾਗਾ, ਵਧੀਆ ਕੱਦ ਕਾਠ, ਨਾ ਤਾਂ ਉੱਚਾ ਚਾਹੇ ਨਾ ਮਧਰਾਂ ਚਾਹੇ। ਜਿਹੜੀਆਂ ਆਪਣੇ ਆਮ ਘਰਾਂ 'ਚ ਗਾਵਾਂ ਹੁੰਦੀਆਂ ਓਨੇ ਕੱਦ ਕਾਠ ਸਾਰਿਆਂ ਗਾਵਾਂ ਦੇ, ਜਿਵੇਂ ਕਿ ਵੱਡਿਆਂ ਫਾਰਮ ਵਾਲਾ ਹੁੰਦੀਆਂ, ਇੱਕ ਜਮਾਂ ਹੀ ਮਾੜੀ ਹਾਲਤ ਵਾਲਾ ਉਹ ਨਾ ਉਹ ਆ ਨਾ ਉਹ ਆ, ਦਰਮਿਆਨੇ ਵਧੀਆ ਕੱਦ ਕਾਠ ਚੰਗੇ ਵਾਲੀਆਂ ਨੇ ਜੀ ਸਾਰੀਆਂ। ਥਾਂ ਥੂੰ ਸਾਰਾ ਚੰਗੇ ਰਹਿਣਾ।
ਸੀਲ ਠੰਡੀ ਹੈ, ਜਿਵੇਂ ਮਰਜ਼ੀ ਹੱਥ ਫੇਰੀ ਕਰੀ ਚੱਲੋ, ਐ ਵਾਸਤਾ ਵੀ ਨਹੀਂ ਬੈਠ ਜਾਵਾਂ ਪੂਰਾ ਵੀ।
ਹੂੰ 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 ਠੀਕ ਹੈ, ਠੀਕ ਹੈ ਜੀ।
ਦੇਖੋ ਜੀ ਥਣ ਥੁਣ ਦੇਖੋ ਬੈਠ ਦਾ, ਐ ਆ ਜਮਾ।
ਲਓ, ਠੀਕ ਹੈ, ਠੀਕ ਚੰਗਾ ਜੀ। ਹੂੰ ਲਓ ਜੀ, ਹਜੇ ਤਾਂ ਢਿੱਲ ਕਾਫੀ ਪਈ ਆ, ਤਾਂ ਵਧੀਆ ਤਿਆਰ ਹੋ ਕੇ ਸੂਗੀ।
ਹਾਂਜੀ ਹਾਂਜੀ ਬਾਈ।
ਪੰਜ ਗਾਵਾਂ ਨਾ ਆਪਣੇ ਕੋਲ ਬਈ, ਚਾਰ ਗੱਭਣਾਂ ਆ ਗਈਆਂ ਜਿਵੇਂ ਤੁਹਾਨੂੰ ਦਿਖਾਤੀਆਂ ਆਪਾਂ, ਤੇ ਇੱਕ ਬਿਲਕੁਲ ਤਾਜੀ ਸੂਈ।
ਹਾਂਜੀ,
ਜਿਵੇਂ ਆ ਬਈ ਤਾਜੀ ਸੂਈ, ਇਹਦਾ ਬੋਲਾ ਕੱਢ ਕਿੰਨਾ ਕੱਢਤਾ ਫਿਰ ਆਪਾਂ ਹੁਣ?
ਬੋਲਾ ਹੀ ਤੜਕੇ ਕੱਢਿਆ ਪੰਜ ਛੇ ਕਿਲੋ ਬੈਠ ਦਾ।
ਠੀਕ ਆ, ਠੀਕ ਆ।
ਇਹਦੀਆਂ ਧਾਰਾਂ ਮਾਰ ਕੇ ਦਿਖਾ ਦਿੰਦੇ ਆ, ਸੀਲ ਠੰਡੀ ਆ ਜਮਾ, ਵਾਸਤਾ ਵੀ ਨਹੀਂ ਪੂਰਾ ਵੀ ਹਿੱਲ ਚੱਲ ਬੈਠ।
ਹੂੰ, ਧਾਰਾਂ ਹੀ ਮਰਵਾਲੂ ਬਿਨਾਂ ਲੈਣ ਤੇ।
ਹਾਂਜੀ ਹਾਂਜੀ, ਜਿਵੇਂ ਮਰਜ਼ੀ ਬੈਠੇ ਰਹੇ, ਇਹਦਾ ਭੂਰਾ ਵੀ ਨਹੀਂ ਬੈਠਦਾ, ਹਿੱਲ ਚੱਲ ਤਾਂ ਭੂਰਾ ਵੀ ਨਹੀਂ ਬੈਠਦੀ ਜਮਾ।
ਠੀਕ ਆ, ਠੀਕ ਆ, ਦਿਖਾਓ ਦਿਓ ਜੀ। ਥਾਂ ਲੈ ਤੁਹਾਨੂੰ ਦਿਖਾ ਦੇਣਾ ਆਪਾਂ ਧਾਰਾਂ ਮਾਰ ਕੇ ਜੀ। ਆ ਦੇਖੋ, ਇੱਥੋਂ ਤੁਹਾਨੂੰ ਖੜਕਾ ਸੁਣਦਾ ਹੋਊਗਾ, ਭੂਰ ਸ਼ਰਲਾ ਪਤਾ ਲੱਗ ਜੂਗਾ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਟਿਕਾ ਨਾਲ ਕਹੀ ਕਰ ਜਾਂਦਾ ਪਸ਼ੂ। ਲਓ ਦੇਖੋ ਜੀ, ਬਿਲਕੁਲ ਪੀਲੇ ਰੰਗ ਦਾ ਬੌਲਾ, ਇਹ ਨਹੀਂ ਹੈ ਵੀ ਦੁੱਧ ਹੈਗਾ, ਤੁਹਾਨੂੰ ਪਤਾ ਲੱਗਦਾ ਉਹ ਪੂਰਾ ਐ ਜਮਾ ਜਿਵੇਂ ਕਾਸਟਰਡ ਹੁੰਦਾਗਾ। ਠੀਕ ਹੈ ਜੀ, ਦੂਜੇ ਥਾਂ 'ਚ ਮਾਰ ਦਿਓ ਜੀ। ਚਾਰੇ ਥਾਂ ਤੁਹਾਨੂੰ ਦਿਖਾਉਣਾ ਚੈੱਕ ਕਰਕੇ ਆਪਾਂ। ਦੇਖੋ ਜੀ, ਇੱਧਰੋਂ ਵੀ ਪੂਰਾ ਧਾਰਾਂ ਦਾ ਖੜਕਾ ਵੀ ਸੁਣਦਾ ਹੋਊ ਤੁਹਾਨੂੰ। ਬਿਲਕੁਲ ਤਾਜੀ ਸੂਈ ਹੈ, ਮਗਰ ਵੱਛੀ ਹੈ, ਪਿਓਰ ਐਚ ਐਫ ਨਸਲ ਦੀ ਗਾਂ ਗੀ। ਠੰਡੀ ਸੀਲ ਆ, ਬਿਨਾਂ ਨਿਆਣੇ ਤੋਂ ਜਿਵੇਂ ਮਰਜ਼ੀ ਚੋਈ ਚ ਚਲੋ, ਕੋਈ ਗੱਲ ਨਹੀਂ। ਸੋ ਪੰਜਾਂ ਗਾਵਾਂ ਜਿਹੜੀ ਵੀ ਤੁਹਾਨੂੰ ਗਾਂ ਪਸੰਦ ਆਉਂਦੀ ਹੈ, ਇੱਕ ਸੌ ਬਾਈ ਨਾਲ ਬਾਈ ਨੰਬਰ ਇੱਕ ਵਾਰੀ ਫਿਰ ਬੋਲ ਦਿਓ।
ਚੁਰਾਨਵੇਂ ਛੇ ਸੌ ਚਾਲੀ ਜੀ, ਚੁਰੰਜਾ ਇੱਕ ਸੌ ਅਠਾਨਵੇਂ ਜੀ।
ਹਾਂਜੀ, ਠੀਕ ਆ ਜੀ। ਸੋ ਧੰਨਵਾਦ ਜੀ, ਸਤਿ ਸ਼੍ਰੀ ਅਕਾਲ, ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ।
ਸਤਿ ਸ਼੍ਰੀ ਅਕਾਲ।